ਚੱਲ ਕੇ ਫੌਜਾਂ ਨੇ ਮੁਲਤਾਨ ਆਉਣਾ ਹੋਵੇ ਤੇ ਕਈ ਪੜਾਅ ਕਰਨੇ ਪੈਂਦੇ ਨੇ, ਪਰ ਇਹ ਸਫ਼ਰ ਤੁਸਾਂ ਨੇ ਰਾਤ ਦਿਨ ਇੱਕ ਕਰਕੇ ਤਿੰਨਾਂ ਪੜਾਵਾਂ ਤੁਹਾਡੀਆਂ ਫੌਜਾਂ ਥੱਕੀਆਂ ਹੋਣਗੀਆਂ, ਰਾਕੀ ਘੋੜੇ ਥੱਕੇ ਹੋਣਗੇ, ਕੁਝ
ਓ ਫੂਲਾ ਸਿੰਘ ਨੇ ਜੈਕਾਰਾ ਛੱਡ ਕੇ, ਲੈ ਕੇ ਹੱਥ ਵਿੱਚ ਨੰਗੀ ਤਲਵਾਰ।
ਨੇ ਜਿਹੜਾ ਖਾਲਸੀ ਫੌਜ ਤੋਂ ਆਕੀ ਹੋ ਕੇ ਬੈਠਾ ਏ। ਤੇ ਕੌਮ ਦੇ ਜਥੇਦਾਰ ਨੇ ਆਖਿਆ, ਸਾਹਿਬਜ਼ਾਦਾ ਖੜਕ ਸਿੰਘ, ਜਿਹੜੀਆਂ ਕੌਮਾਂ ਬਗਾਨਿਆਂ ਝੰਡਿਆਂ ਥੱਲੇ ਰਾਮ ਪ੍ਰਸਤ ਹੋ ਜਾ ਕਰਦੀਆਂ ਨੇ, ਉਹ ਕਿਤਾਬ ਦੇ ਗਲਤ ਹਰਫ ਵਾਂਗ ਮਿਟ ਜਾ ਕਰਦੀਆਂ ਨੇ। ਜਦ ਤੱਕ ਅਕਾਲੀ ਫੌਜ ਇਸਲਾਮ ਧਰਮ ਦਾ ਝੰਡਾ ਲਾਹ ਕੇ ਉਹਦੇ ਉੱਤੇ ਕੇਸਰੀ ਨਿਸ਼ਾਨ ਸਾਹਿਬ ਨਹੀਂ ਝੁਲਾ ਲੈਂਦੀ, ਓਨਾ ਚਿਰ ਤੱਕ ਅਕਾਲੀ ਫੌਜ ਆਰਾਮ ਦੇ ਨਾਲ ਨਹੀਂ ਬਹਿ ਸਕਦੀ।
ਐਸੀ ਵਾਹੀ ਸ੍ਰੀ ਸਾਹਿਬ ਅਕਾਲੀਆਂ।
ਸ਼ਹੀਦ ਹੁੰਦਿਆਂ ਵੇਖ ਕੇ ਕਹਿੰਦਾ, ਮੇਰੇ ਮਨ ਵਿੱਚ ਵੀ ਸ਼ਹੀਦ ਹੋਣ ਵਾਸਤੇ ਚਾਅ ਭਰ ਗਿਆ। ਤੋਪਚੀ ਬਰੂਦ ਦੇ ਪਲੀਤੇ ਨੂੰ ਅੱਗ ਲਾਉਣ ਲੱਗਾ। ਐਨ ਵਕਤ ਗੁਲਾਮ ਗਿਲਾਨੀ ਨੇ ਮੋਢੇ ਉੱਤੋਂ ਤੋਪ ਦਾ ਧੁਰਾ ਚੁੱਕ ਕੇ ਤੇ ਜ਼ਮੀਨ ਉੱਤੇ ਸੁੱਟ ਦਿੱਤਾ। ਤੋਪਚੀ ਨੇ ਆਖਿਆ, ਸਰਦਾਰਾ, ਗੁਰੂ ਕਲਗੀਧਰ ਪਾਤਸ਼ਾਹ ਦੇ ਖੰਡੇ ਬਾਟੇ ਦਾ ਅਕਾਲੀ ਬਾਬਾ ਫੂਲਾ ਸਿੰਘ, ਸਰਦਾਰ ਹਰੀ ਸਿੰਘ ਨਲੂਆ, ਸਰਦਾਰ ਚਾਂਦ ਸਿੰਘ ਅਟਾਰੀ, ਸਾਹਿਬਜ਼ਾਦਾ ਖੜਕ ਸਿੰਘ ਮੈਂ
ਮੈਦਾਨ ਦੇ।
ਲੰਮੀ ਚਾਲੀ ਦੇ ਰੋਗ ਪਿਆਰ ਵਿੱਚ ਹੋਵੇ,
ਕਾ- ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਅਸੀਂ ਪਿੰਡ ਪਲਾਹੀ ਪ- ਪਹੁੰਚੇ ਹਾਂ, ਜਿੱਥੇ ਕਿ ਜਿਹੜਾ ਸੰਗਤਾਂ ਵੱਲੋਂ ਕੁਲਫੀਆਂ ਦੇ ਲੰਗਰ, ਟਿੱਕੀਆਂ ਦੇ ਲੰਗਰ, ਨਿਊਡਲ ਦੇ ਲੰਗਰ, ਹਰ ਤਰ੍ਹਾਂ ਦੇ ਜਿਹੜੇ ਲੰਗਰ ਆ ਉਹ ਮੇਲੇ ਵਿੱਚ ਲਗਾਏ ਜਾਂਦੇ ਆ। ਔਰ ਜਿਹੜੀ ਕਮੇਟੀ ਲੰਗਰ ਲਗਾ ਰਹੀ ਆ ਉਹ ਸਾਡੇ ਨਾਲ ਮੌਜੂਦ ਆ, ਅਸੀਂ ਇਹਨਾਂ ਨਾਲ ਗੱਲਬਾਤ ਕਰਾਂਗੇ। ਪਿੰਡ ਪਲਾਹੀ ਜਿਹੜੀ ਇਹ ਧਰਤੀ ਆ, ਹਰਗੋਬਿੰਦ ਪਾਤਸ਼ਾਹ ਜਿਹੜੀ ਧਰਤੀ ਆ, ਚਰਨ ਛੋਹ ਪ੍ਰਾਪਤ ਆ। ਅੱਜ ਅਸੀਂ ਫੇਰ ਉੱਥੇ ਪਹੁੰਚੇ ਆ। ਅੱਜ ਸਮਾਪਤੀ ਦਾ ਦਿਨ ਆ ਤੇ ਸਮਾਪਤੀ ਦੇ ਮੌਕੇ ਤੇ ਜਿਹੜੇ ਸਾਡੇ ਵੀਰ ਸਾਡੇ ਨਾਲ ਜੁੜੇ ਆ, ਅਸੀਂ ਇਹਨਾਂ ਨਾਲ ਗੱਲਬਾਤ ਕਰਦੇ ਹਾਂ। ਆਓ ਚੱਲਦੇ ਹਾਂ। ਪਹਿਲਾਂ ਤਾਂ ਵਾਹਿਗੁਰੂ ਜੀ ਕਾ ਖਾਲਸਾ, ਵਾਹ ਵਾਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਧੰਨ ਧੰਨ ਸਾਹਿਬ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਦਾ ਗੁਰਤਾ ਗੱਦੀ ਦਿਵਸ ਨੂੰ ਸਮਰਪਿਤ ਪਿੰਡ ਪਲਾਹੀ ਦੀ ਸੰਗਤ ਵੱਲੋਂ ਥੜੇ ਦੇ ਉੱਪਰ ਸਾਂਝਾ ਲੰਗਰ ਲਗਾਇਆ ਗਿਆ, ਐਨ ਆਰ I ਵੀਰਾਂ ਦੇ ਸੰਯੋਗ ਦੇ ਨਾਲ ਲਗਾਇਆ ਗਿਆ, ਜਿਸ ਦੇ ਵਿੱਚ ਸੰਗਤ ਨੇ ਹੁੰਮ ਹੁਮਾ ਕੇ ਪਹੁੰਚੇ ਅਤੇ ਲੰਗਰ ਛਕਿਆ ਅਤੇ ਦੁਆਵਾਂ ਕੀਤੀਆਂ ਤੇ ਮਹਾਰਾਜ ਨੂੰ ਅਰਦਾਸ ਬੇਨਤੀ ਕੀਤੀ ਕਿ ਨਗਰ ਸੁੱਖ ਸ਼ਾਂਤੀ ਦੇ ਵਿੱਚ ਰਹੇ।
ਜਿਹੜੀ ਇਹ, ਅਹ, ਜਿਹੜਾ ਇਹ ਲੰਗਰ ਲ- ਲਾਉਂਦੇ ਆ, ਆਪਣੇ ਵੱਲੋਂ ਲਾਉਂਦੇ ਜਾਂ ਕੋਈ ਸੰਸਥਾ ਤੁਹਾਡੇ ਨਾਲ ਜੁੜੀ ਆ?
ਹਾਂਜੀ। ਨਹੀਂ ਜੀ, ਸਾਡੇ ਨਾਲ ਸਾਡੀਆਂ ਆਪਣੀਆਂ ਜਿਹੜੀਆਂ ਕਮੇਟੀਆਂ ਬਣਾਈਆਂ ਹੋਈਆਂ ਆ, ਗੁਰਦੁਆਰਾ ਪ੍ਰਬੰਧਕ ਕਮੇਟੀ।
ਇਹ ਕਮੇਟੀ ਕਿੱਥੇ ਦੀ ਆ ਜੀ?
ਇਹ ਬਾਬਾ ਟੇਕ ਸਿੰਘ ਜੀ ਸਾਡੇ ਗੁਰਦੁਆਰਾ ਸਾਹਿਬ ਆ, ਰਾਮਗੜ੍ਹ ਰੋਡ ਦੇ ਉੱਤੇ ਸਥਿਤ ਵਾ। ਉਹਨਾਂ ਦੇ ਸੰਯੋਗ ਦੇ ਨਾਲ, ਸਾਹਿਬ ਮਹਾਰਾਜ ਦੀ ਕਿਰਪਾ ਦੇ ਨਾਲ।
ਕਿੰਨਾ ਚਿਰ ਹੋ ਗਿਆ ਜੀ?
ਸਾਡੇ ਇਹ ਤਾਂ ਜੀ ਬਹੁਤ ਪੁਰਾਣਾ ਸਾਡੇ ਜੋ ਮੇਲਾ ਲੱਗ ਰਿਹਾ ਆ, ਉਹਦੇ ਸੰਬੰਧ ਦੇ ਵਿੱਚ, ਹਾਂਜੀ, ਉਦੋਂ ਤੋਂ ਚੱਲਦਾ।
ਉਹ ਤੋਂ ਚੱਲਦਾ ਦਿਨ ਤੁਸੀਂ ਹਰ ਤਰ੍ਹਾਂ ਦਾ ਲੰਗਰ ਲਾਉਂਦੇ ਜੀ?
ਜੀ ਬਿਲਕੁਲ ਜੀ, ਇੱਥੇ ਠੰਡਿਆਂ ਦਾ ਲੰਗਰ ਜੀ, ਟਿੱਕੀਆਂ ਦਾ ਲੰਗਰ, ਬਾਕੀ ਅੰਦਰ ਅੰਦਰ ਦਾ ਗੁਰੂ ਘਰ ਦੇ ਲੰਗਰ, ਪ੍ਰਸ਼ਾਦੇ ਦਾ ਲੰਗਰ ਚੱਲ ਰਿਹਾ ਆ ਤੇ ਬਾਹਰ ਹਰ ਪ੍ਰਕਾਰ ਦਾ ਲੰਗਰ, ਜੋ ਵੀ ਸੇਵਾ ਸਾਨੂੰ ਬਾਹਰੋਂ ਐਨ ਆਰ I ਵੀਰ ਜਾਂ ਸਾਡੀਆਂ ਜਿਹੜੀਆਂ ਕਮੇਟੀਆਂ ਬਣੀਆਂ ਆ, ਉਹਨਾਂ ਦੇ ਸੰਯੋਗ ਦੇ ਨਾਲ ਅਸੀਂ ਲਗਾਉਂਦੇ ਆ ਜੀ।
ਹੈਨਾ? ਚੱਲ ਰਿਹਾ। ਹੂੰ। ਹੂੰ, ਠੀਕ ਹੈ। ਕੀ ਕੀ ਨਾਂ ਤੁਹਾਡਾ? ਮੇਰੇ ਨਾਲ ਸਾਡੇ ਮੈਨੇਜਰ ਸਾਹਿਬ ਜੀ। ਪਹਿਲਾਂ ਤਾਂ ਮੈਨੇਜਰ ਸਾਹਿਬ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨ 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 ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਜੀ ਦੇ ਪ੍ਰਕਾਸ਼ ਦਿਹਾੜੇ ਨੂੰ ਸਮਰਪਿਤ ਤਿੰਨ ਰੋਜ਼ਾ ਜੋ ਗੁਰਮਤਿ ਸਮਾਗਮ ਚੱਲ ਰਿਹਾ ਹੈ, ਉਸ ਦੇ ਦੌਰਾਨ ਗੁਰੂ ਕੇ ਲੰਗਰ ਤਿੰਨ ਦਿਨ ਤੋਂ ਚੱਲ ਰਹੇ ਹਨ, ਅਟੁੱਟ ਲੰਗਰ, ਖੁੱਲ੍ਹੇ ਲੰਗਰ।
ਅੱਜ ਦੇ ਮੌਕੇ ਤੇ ਕੀ ਕਹਿਣਾ ਚਾਹੋਗੇ?
ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਦੀਆਂ ਬਹੁਤ ਬਖਸ਼ਿਸ਼ਾਂ ਹਨ ਸਾਡੇ ਨਗਰ ਤੇ। ਜਿੱਥੇ ਗੁਰੂ ਕਾ ਲੰਗਰ ਚੱਲ ਰਿਹਾ ਹੈ ਨਾ, ਨਾਲ ਨਾਲ ਅਸੀਂ ਸਾਡਾ ਗੁਰਦੁਆਰਾ ਸਾਹਿਬ ਦੀ ਪ੍ਰਬੰਧਕ ਕਮੇਟੀ ਸ਼ਬਦ ਦਾ ਲੰਗਰ ਵੀ ਤਿਆਰ ਕਰ ਰਹੇ, ਬੱਚਿਆਂ ਨੂੰ ਸੰਗੀਤ ਅਕੈਡਮੀ ਖੋਲ੍ਹ ਰਹੇ ਹਾਂ ਉੱਥੇ।
ਸ਼ਬਦ ਦਾ ਲੰਗਰ ਜੀ
ਹਾਂਜੀ, ਗੁਰੂ ਹੈ ਨਾ ਮਹਾਰਾਜ ਗੁਰੂ ਘਰ ਵਿਖੇ ਬਹੁਤ ਵੱਡਾ ਉਪਰਾਲਾ ਸਾਡੀ ਕਮੇਟੀ ਕਰ ਰਹੀ ਆ। ਹਰ ਐਤਵਾਰ ਉੱਥੇ ਕਲਾਸਾਂ ਲੱਗ ਰਹੀਆਂ ਬੱਚਿਆਂ ਦੀਆਂ ਗੁਰਮਤਿ ਸੰਗੀਤ ਦੀਆਂ, ਬਾਬਾ ਟੇਕ ਸਿੰਘ ਗੁਰਦੁਆਰਾ ਸਾਹਿਬ ਵਿਖੇ ਹਰ ਐਤਵਾਰ।
ਕਿੱਥੇ ਲੱਗ ਰਹੀ ਜੀ? ਅੱਛਾ, ਉੱਥੇ ਲਾ ਰਹੇ ਆ। ਕਿੰਨੇ ਕੁ ਬੱਚੇ ਆਉਂਦੇ ਜੀ?
ਉਹਦੇ ਵਿੱਚ ਪੰਦਰਾਂ ਤੋਂ ਵੀਹ ਬੱਚੇ ਆ ਰਹੇ ਆ।
ਠੀਕ ਹੈ ਜੀ।
ਅਸੀਂ ਉਪਰਾਲਾ ਕਰਾਂਗੇ, ਐਨ ਆਰ I ਵੀਰਾਂ ਦੇ ਹੋਰ ਹੋਰ ਵੀ ਸੰਗਤ ਦਾ ਸਹਿਯੋਗ ਲਵਾਂਗੇ। ਜਿੱਥੇ ਦੇਖੋ ਇਸ ਗੱਲ ਨੂੰ ਕਿਸੇ ਨੇ ਵਿਚਾਰਿਆ ਹੀ ਨਹੀਂ, ਜਿੱਥੇ ਸਾਰਾ ਹੋਰ ਤਾਂ ਬਹੁਤ ਵੱਡੀਆਂ ਸੇਵਾਵਾਂ ਚੱਲ ਰਹੀਆਂ ਹਾਂ, ਬੱਚਿਆਂ ਨੂੰ ਗਾਂਹ ਗੁਰਮਤਿ ਨਾਲ ਜੋੜਨਾ ਬਹੁਤ ਜ਼ਰੂਰੀ ਆ, ਗੁਰੂ ਸ਼ਬਦ ਨਾਲ ਜੋੜਨਾ, ਕੀਰਤਨ ਨਾਲ।
ਜਿਹੜੀ ਜਿਹੜੀ ਤੁਸੀਂ ਗੱਲ ਕਹੀ ਹੈ ਨਾ ਬਈ ਸ਼ਬਦ ਦਾ ਲੰਗਰ, ਇਹ ਅੱਜ ਤੱਕ ਮੈਂ ਕਿਸੇ ਨੇ ਕਿਹਾ ਹੀ ਨਹੀਂ ਮੈਨੂੰ।
ਹਾਂਜੀ ਹਾਂਜੀ,
ਮੈਂ ਇੰਨੇ ਮੰਨ ਲਓ ਕੰਮ ਜਾਨਾ ਬਾਈਟ ਕਰਨ ਦੇ, ਤੇ ਅੱਜ ਤੱਕ ਤਾਂ ਕਿਸੇ ਨੇ ਇਹ ਗੱਲ ਕਹੀ ਨਹੀਂ।
ਹਾਂਜੀ ਹਾਂ ਹਾਂਜੀ ਇਹ ਨਾ ਸਾਡੀ ਜਿਹੜੀ ਸੰਸਥਾ, ਚਲੋ ਉਹਦਾ ਤਾਂ ਫੰਡ ਵੀ ਉਹਨਾਂ ਕੇ ਅਸੀਂ ਤਾਂ ਸੰਗਤ ਦੇ ਸਹਿਯੋਗ ਨਾਲ ਇਕੱਠਾ ਕਰਕੇ ਕਰਾਂਗੇ। ਇਹ ਐਨ ਆਰ I ਵੀਰਾਂ ਨੂੰ ਬੇਨਤੀ ਆ, ਸਾਨੂੰ ਵੱਧ ਤੋਂ ਵੱਧ ਸਹਿਯੋਗ ਦੇਣ, ਕਿਉਂਕਿ ਗਾਂਹ ਸਮਾਂ ਐਸਾ ਪਾਠੀ ਸਿੰਘ ਵੀ ਤਿਆਰ ਨਹੀਂ ਹੋ ਰਿਹਾ।
ਜਿੱਦਾਂ ਸਾਡੇ ਸੁਰਜਣ ਸਿੰਘ ਜੀ ਨੇ ਗੱਲ ਕਹੀ ਸੀ ਨਾ, ਸਹਿਯੋਗ ਜਿਹੜਾ ਆ ਜ਼ਰੂਰੀ ਆ, ਹਨਾ।
ਹਾਂਜੀ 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 ਬਿਲਕੁਲ ਬਿਲਕੁਲ ਜੀ ਬਿਲਕੁਲ। ਸਾਡੀ ਕਮੇਟੀ ਬਹੁਤ ਉਪਰਾਲਾ ਕਰ ਰਹੀ ਹੈ, ਲੇਕਿਨ ਸਾਨੂੰ ਹੋਰ ਵੀ ਆਸ ਆ ਵੀ ਨਾਲ ਹੋਰ ਵੀ ਐਨ ਆਰ I ਵੀਰ ਸਾਡੇ ਨਾਲ ਜੁੜਨ, ਅੱਛੇ ਟੀਚਰ ਰੱਖ ਕੇ ਉੱਥੇ ਵਧੀਆ ਹੋਰ ਪ੍ਰਬੰਧ ਕੀਤਾ ਜਾ ਸਕੇ।
ਤੁਹਾਡਾ ਮੈਸੇਜ ਕੀ ਆ ਬਾਹਰ ਜਿਹੜੇ ਦੇਸ਼ ਪ੍ਰਦੇਸ਼ ਬੈਠੀਆਂ ਸੰਗਤਾਂ ਨੂੰ? ਉਹਨਾਂ ਮੈਸੇਜ ਇਹੋ ਆ ਵੀ ਤਨ ਮਨ ਧਨ ਨਾਲ ਸੇਵਾ ਕਰੋ, ਇਹ ਗੱਲ ਹੈ ਜੀ।
ਹਾਂਜੀ, ਗੁਰੂ ਕਾ ਸ਼ਬਦ, ਹਾਂ ਹਾਂਜੀ ਹਾਂਜੀ ਗੁਰੂ ਕਾ ਸ਼ਬਦ ਨਾਲ ਜੁੜੋ ਵੱਧ ਤੋਂ ਵੱਧ, ਇਸ ਟਾਈਮ ਉਹਦੀ ਲੋੜ ਦੀ ਲੋੜ ਆ।
ਲੋੜ ਆ, ਲੋੜ ਆ।
ਬਿਲਕੁਲ ਜੀ ਬਿਲਕੁਲ। ਇਹਦਾ ਇਹਦਾ ਸੰਗਤ ਨੂੰ ਅਪੀਲ ਇਹ ਹੀ ਆ ਵੀ ਸਾਡੀ ਕਮੇਟੀ ਨੂੰ ਸਹਿਯੋਗ ਕਰਨ, ਤਾਂ ਜੋ ਅਸੀਂ ਜਿੱਥੇ ਇੱਕ ਟੀਚਰ ਆਉਂਦਾ ਦੋ ਹੋਰ ਰੱਖ ਕੇ ਤਬਲੇ ਦਾ, ਗੁਰਬਾਣੀ ਦੀ ਸੰਥਿਆ ਦਾ, ਇਹ ਇਹਦੇ ਨਾਲ ਹੋਰ ਅਸੀਂ ਉਪਰਾਲਾ ਕਰਨਾ ਚਾਹੁੰਦੇ ਹਾਂ।
ਬਹੁਤ ਵਧੀਆ।
ਇਹ ਹੀ ਸੱਚੀ ਸ਼ਰਧਾਂਜਲੀ ਆ ਜੋ ਇਸ ਮੇਲੇ ਦੀ।
ਵੈਸੇ ਸਾਡੇ ਇੱਕ ਵਾਰ ਦੇਖਣ 'ਚ ਆ, ਇਹ ਜਿਹੜਾ ਪਿੰਡ ਆ ਨਾ, ਔਰ ਇਸ ਪਿੰਡ ਤੇ ਮਹਾਰਾਜ ਦੀ ਇੰਨੀ ਕਿਰਪਾ ਹੈ ਨਾ, ਆਪਾਂ ਮੇਰੇ ਦੇਖਦੇ ਦੇਖਦੇ ਪਿੰਡ ਦੇਖੋ ਕਿੰਨਾ ਸੋਹਣਾ ਬਣਿਆ ਆ, ਔਰ ਹਰ ਗੱਲੇ ਪਿੰਡ ਅੱਗੇ ਆਉਂਦਾ ਹਰ ਕੰਮ 'ਚ।
ਹਾਂਜੀ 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 ਇਨਵਾਇਰਮੈਂਟ ਵਾਸਤੇ ਸ਼ਾਮ ਨੂੰ ਅਸੀਂ ਬੂਟੇ ਹੀ ਵੰਡਾਂਗੇ।
ਅੱਜ ਅੱਜ
ਹਾਂਜੀ, ਪੌਦੇ ਪੰਜ, ਹਾਂ, ਹੋਰ ਬਰਸਾਤ ਨੂੰ ਗਾਂ ਆਵੇ। ਸਾਡੀ ਕਮੇਟੀ ਬਹੁਤ ਵੱਡੇ ਉਪਰਾਲੇ ਕਰ ਰਹੀ ਆ, ਗੁਰਦੁਆਰਾ ਪ੍ਰਬੰਧਕ ਕਮੇਟੀ ਬਾਬਾ ਟੇਕ ਸਿੰਘ ਜੀ। ਵੱਧ ਤੋਂ ਵੱਧ ਸਹਿਯੋਗ ਦੀ ਲੋੜ ਹੈ ਸੰਗਤ ਦੇ। ਹਾਂਜੀ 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 ਸਾਰੇ ਐਨ ਆਰ I ਵੀਰਾਂ ਨੂੰ ਚੜ੍ਹਦੀ ਕਲਾ ਰੱਖੇ ਮਹਾਰਾਜ ਸੱਚੇ ਪਾਤਸ਼ਾਹ ਜੀ।
ਚਲੋ ਅਸੀਂ ਕੋਸ਼ਿਸ਼ ਕਰਾਂਗੇ ਵੀ ਮਹਾਰਾਜ ਤੁਹਾਡੇ ਤੇ ਕਿਰਪਾ ਕਰੇ, ਤਾਂ ਤੁਹਾਡੇ ਤੇ ਵੀ ਕਰੇ, ਸਾਡੇ ਤੇ ਵੀ ਕਰੇ। ਹਾਂ,
ਇਹ ਮੈਸੇਜ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕਾ ਖਾਲਸਾ। ਇਹ ਸਨ ਪਿੰਡ ਪਲਾਹੀ ਤੋਂ ਜਿਹੜੇ ਸਾਡੇ ਮੈਨੇਜਰ ਸਾਹਿਬ, ਜਿਨ੍ਹਾਂ ਨੇ ਆਪਣੇ ਸੁਝਾਅ ਦਿੱਤੇ ਆ। ਔਰ ਅਸੀਂ ਇੱਕ ਵਾਰ ਫਿਰ ਤੋਂ ਤੁਹਾਨੂੰ ਇੱਕ ਵਾਰ ਦੱਸਦੇ ਹਾਂ ਜੀ, ਹਰ ਗਲੀ ਦੀ ਹਰ ਕੋਨੇ ਦੀ ਖਬਰ ਤੁਹਾਡੇ ਤੱਕ ਪਹੁੰਚਾਉਣ ਦਾ ਯਤਨ ਕਰਦੇ ਰਵਾਂਗੇ। ਤੁਸੀਂ ਦੇਖਦੇ ਰਹਿਣਾ Doaba news ਚੌਵੀ।
ਸਾ ਧਰਤੀ ਭਈ ਹਰਿਆਵਲੀ ਜਿੱਥੈ ਮੇਰਾ ਸਤਿਗੁਰ ਬੈਠਾ ਆਏ, ਸੇ ਜੰਤ ਭਏ ਹਰਿਆਵਲੇ ਜਿਨੀ ਮੇਰਾ ਸਤਿਗੁਰ ਦੇਖਿਆ ਜਾਏ। ਧੰਨ ਧੰਨ ਮੀਰੀ ਪੀਰੀ ਦੇ ਮਾਲਕ ਛੇਵੇਂ ਪਾਤਸ਼ਾਹ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਦੇ ਪ੍ਰਕਾਸ਼ ਦਿਹਾੜੇ ਅਤੇ ਗੁਰਤਾ ਗੱਦੀ ਦੇ ਸਬੰਧ ਦੇ ਅੰਦਰ ਨਗਰ ਪਲਾਹੀ ਦੀ ਸਮੂਹ ਸਾਧ ਸੰਗਤ ਦੇ ਵੱਲੋਂ ਸਾਲਾਨਾ ਜੋੜ ਮੇਲਾ ਮਨਾਇਆ ਜਾਂਦਾ ਹੈ। ਦਾਸ ਭਾਈ ਅੰਮ੍ਰਿਤਪਾਲ ਸਿੰਘ ਗ੍ਰੰਥੀ ਗੁਰਦੁਆਰਾ ਸ੍ਰੀ ਸੁਖਚੈਰਾਣਾ ਸਾਹਿਬ ਸਮੂਹ ਸੰਗਤ ਨੂੰ ਦੇਸ਼ ਤੇ ਵਿਦੇਸ਼ ਦੇ ਵਿੱਚ ਬੈਠੀਆਂ ਗੁਰੂ ਨਾਨਕ ਨਾਮ ਲੇਵਾ ਸੰਗਤਾਂ ਨੂੰ ਬਹੁਤ ਬਹੁਤ ਵਧਾਈਆਂ ਦਿੰਦਾ ਹੈ। ਸੋ ਬੇਨਤੀ ਕਰਦਾ ਹੈ ਕਿ ਅੱਜ ਇਹ ਆਖਰੀ ਦਿਨ ਦਾ, ਤੀਸਰੇ ਦਿਨ ਦਾ ਜੋ ਇਹ ਗੁਰਮਤਿ ਸਮਾਗਮ ਹੈ, ਅੱਜ ਸ਼ਾਮ ਨੂੰ ਪੰਜ ਵਜੇ ਸਮਾਪਤੀ ਹੋ ਜਾਵੇਗੀ। ਸੋ ਸੰਗਤਾਂ ਨੂੰ ਬੇਨਤੀ ਹੈ ਕਿ ਵੱਧ ਚੜ੍ਹ ਕੇ ਇਹਨਾਂ ਸਮਾਗਮਾਂ ਦੇ ਵਿੱਚ ਪਹੁੰਚਣ ਦੀ ਕਿਰਪਾਲਤਾ ਕਰਿਆ ਕਰੋ ਕਿ ਸਮੁੱਚੇ ਪ੍ਰਬੰਧਕਾਂ ਦੇ ਵੱਲੋਂ ਤਿੰਨ ਪਾਤਸ਼ਾਹੀਆਂ ਧੰਨ ਗੁਰੂ ਹਰਗੋਬਿੰਦ ਸਾਹਿਬ, ਗੁਰੂ ਹਰਰਾਏ ਸਾਹਿਬ, ਗੁਰੂ ਤੇਗ ਬਹਾਦਰ ਸਾਹਿਬ ਜੀ, ਇਹ ਚਰਨ ਛੋਹ ਧਰਤੀ ਹੈ, ਨਗਰ ਪਲਾਹੀ ਹੈ, ਜਿੱਥੇ ਗੁਰੂ ਸਾਹਿਬ ਜੀ ਨੇ ਆਪਣੇ ਚਰਨ ਪਾ ਕੇ ਇਸ ਅਸਥਾਨ ਨੂੰ ਪਵਿੱਤਰ ਕਰਿਆ। ਸੋ ਗੁਰੂ ਸਾਹਿਬ ਜੀ ਦੇ ਇਹ ਸਾਲਾਨਾ ਜੋੜ ਮੇਲੇ ਮਨਾਏ ਜਾਂਦੇ ਹਨ। ਮੈਂ ਇੱਕ ਵਾਰੀ ਫੇਰ ਸਾਰੀ ਸੰਗਤ ਨੂੰ, ਸਾਰੇ ਪ੍ਰਬੰਧਕਾਂ ਨੂੰ ਬਹੁਤ ਬਹੁਤ ਵਧਾਈਆਂ ਦਿੰਦਾ ਹਾਂ ਤੇ ਸੰਗਤਾਂ ਨੂੰ ਬੇਨਤੀ ਕਰਦਾ ਹਾਂ ਕਿ ਵੱਧ ਤੋਂ ਵੱਧ ਕੇਸਾਧਾਰੀ ਹੋ ਕੇ ਨਾਮ ਬਾਣੀ ਦੇ ਨਾਲ ਜੁੜ ਕੇ ਅੰਮ੍ਰਿਤ ਛਕਣ ਦੀ ਕਿਰਪਾਲਤਾ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨਵਾਦ ਹੈ Doaba news ਵਾਲਿਆਂ ਦਾ, ਵੀਰਾਂ ਦਾ, ਸਰਦਾਰ ਗੁਰਮੁਖ ਸਿੰਘ ਜੀ, ਜੋ ਪਰਸੋਂ ਰੋਜ਼ ਤੋਂ ਹੀ ਤਿੰਨ ਦਿਨ ਲਗਾਤਾਰ ਨਗਰ ਕੀਰਤਨ ਵੀ, ਕੱਲ੍ਹ ਵੀ, ਅੱਜ ਵੀ, ਜਿਨ੍ਹਾਂ ਨੇ ਆ ਵਿਸ਼ੇਸ਼ ਤੌਰ ਤੇ ਪਹੁੰਚ ਕੇ ਆਪਣੀ ਸਮੁੱਚੀ ਟੀਮ ਨਾਲ ਲੈ ਕੇ ਇਸ ਗੁਰਮਤਿ ਸਮਾਗਮ ਨੂੰ ਲਾਈਵ ਕਵਰੇਜ ਕੀਤਾ। ਸੋ ਇਹਨਾਂ ਦੀ ਸਾਰੀ ਟੀਮ ਦਾ ਵੀ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।